Akalidal ਵਾਲੇ ਧਿਆਨ ਨਾਲ ਸੁਣਨ। ਇੱਕ ਟਾਈਮ ਸ਼੍ਰੋਮਣੀ akalidal ਤੇ ਇਹੋ ਜਿਹਾ ਆਇਆ ਸੀਗਾ ਜਦੋਂ ਪਿੰਡ ਪਿੰਡ ਦੋ ਧੜੇ ਬਣ ਗਏ ਸੀ, ਸਭ ਨੂੰ ਪਤਾ ਹੈ। ਹੁਣ ਜੇ ਸਾਡੇ ਪਿੰਡ ਦੀ ਗੱਲ ਕਰੀਏ, ਸਾਡੀ ਪੱਕੀ vote ਜਿੱਥੇ ਖੜੀ ਉੱਥੇ ਖੜੀ ਹੈ। ਹੁਣ ਪਿੰਡ ਪਿੰਡ ਉਹੀ ਹਾਲਾਤ ਬਣੇ ਪਏ ਆ ਜਿਹੜੇ akalidal ਵੇਲੇ ਸੀਗੇ। ਵੀ ਹੁਣ ਹੋ ਸਕਦਾ akalidal ਵੇਲੇ ਦੋ ਧੜੇ ਸੀ, ਹੁਣ ਕਈ ਪਿੰਡਾਂ 'ਚ ਤਿੰਨ ਵੀ ਹੈ, ਚਾਰ ਵੀ ਧੜੇ ਬਣ ਗਏ ਆ। ਵਾਹ ਵਾਹ, ਗਿੱਲ ਸਾਹਿਬ ਆ ਰਹੇ ਨੇ। ਗਿੱਲ ਸਾਹਿਬ ਕੀ ਹਾਲ ਹੈ?
ਵਧੀਆ ਜੀ, ਓਕੇ ਆ ਜੀ।
ਤਕੜੇ ਹੋ? ਬੜੀਆਂ ਮੁੰਦਰਾਂ ਮੁੰਦਰਾਂ ਪਾਈਆਂ।
ਹਾਂਜੀ, ਵਧੀਆ ਜੀ।
ਹੋਰ ਫਿਰ ਕੋਈ ਗਾਣਾ ਗੁਣਾ ਸੁਣਾ ਦੇ ਯਾਰ।
ਵੀਡੀਓ ਬਣਾਵਾਂਗੇ ਇੱਕ ਦਿਨ, ਆਪਾਂ ਸੁਣਾ ਦਾਂਗੇ ਤੈਨੂੰ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ, ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਹਿਲਾਂ ਤਾਂ ਨਜ਼ਾਰਾ ਵੇਖੋ ਯਾਰ, ਇਹ ਜਿੰਨੇ ਹੀ ਵੱਗ ਤੁਰੇ ਫਿਰਦੇ ਆ, ਵੇਖ ਲਓ, ਨਾਲ ਇੱਕ ਤਾਂ ਕੁੱਤਾ ਹੁੰਦਾ ਨਾ ਸ਼ਿਕਾਰੀ ਤੇ ਇੱਕ ਆਹ ਵਿਚਾਰਾ ਸਾਰੀ ਜ਼ਿੰਦਗੀ ਵਜਨ ਢੋਂਦਾ ਇਹ। ਬਾਕੀ ਦੋਸਤੋ ਇੱਕ ਤੁਹਾਨੂੰ ਜਾਣਕਾਰੀ ਦੇ ਦਈਏ, ਵੈਸੇ ਤੁਹਾਨੂੰ ਪਤਾ ਹੀ ਹੈ ਆਏ ਸਾਲ ਹੀ ਆਪਣੀ ਜਾਣਕਾਰੀ ਮਿਲਦੀ ਹੁੰਦੀ ਹੈ। ਜਿਹੜੇ ਐਸਐਸ ਦੀ ਮੈਨੇਜਮੈਂਟ ਹੈ ਉਹਨਾਂ ਨੇ ਇੱਕ ਤਾਂ ਇਹ ਆਖਿਆ ਵੀ ਜਿਹੜਾ ਝੋਨਾ ਹੈ ਉਹ ਰਾਤ ਨੂੰ 7 ਤੋਂ 9 ਤੋਂ ਬਾਅਦ, ਮਤਲਬ ਰਾਤ ਨੂੰ 7 ਤੋਂ ਲੈ ਕੇ ਤੜਕੇ 9 ਵਜੇ ਤੋਂ ਪਹਿਲਾਂ ਵੱਢਣਾ ਨੀਗਾ। ਉਹ ਆਏ ਗੇੜੇ ਆਦੇ ਹੁੰਦੇ ਤੁਹਾਨੂੰ ਪਤਾ ਹੀ ਹੈ, ਤੇ ਨਾ ਹੀ ਉਦੋਂ ਮਸ਼ੀਨ ਚੱਲਦੀ ਹੈ, ਤਰੇਲ ਪੈਣ ਲੱਗ ਜਾਂਦੀ ਹੈ। ਦੂਜਾ ਉਹਨਾਂ ਨੇ ਆਖਿਆ ਵੀ ਜਿਵੇਂ ਪਹਿਲਾਂ ਵੀ ਆਦੇ ਹੁੰਦੇ ਆ ਵੀ ਜਿਹੜੀ ਪਰਾਲੀ ਹੈ ਉਹ ਨਹੀਂ ਸਾੜਨੀ। ਤੇ ਇੱਕ ਉਹਨਾਂ ਨੇ ਇਹ ਗੱਲ ਆਖੀ ਹੈ ਜਿਹੜੇ ਮਸ਼ੀਨ ਦੇ ਮਾਲਕ ਹੈ ਉਹ ਜਿਹੜੇ SMS ਹੁੰਦਾ ਉਹਨੂੰ ਲਗਾ ਕੇ ਫੇਰ ਹੀ ਝੋਨੇ ਦੀ ਜਿਹੜੀ ਕਟਾਈ ਕਰਨ, ਉਹ ਵੀ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਇੱਕ ਗੱਲ ਹੋਰ ਦੱਸਿਓ ਵੀ ਆਪਣੇ ਪਿੰਡਾਂ ਦਾ ਹਾਲ ਦੱਸੋ, ਸਰਪੰਚੀ ਦਾ ਕੀ ਕੁਛ ਹੈ। ਮੈਨੂੰ ਤਾਂ ਇਹ ਲੱਗਦਾ ਸੀਗਾ ਵੀ ਮਤਲਬ ਐਤਕੀ ਇੰਨਾ ਰੌਣਕ ਮੇਲਾ ਨਹੀਂ ਹੋਣਾ, ਪਰ ਪਿੰਡਾਂ 'ਚ ਪੂਰੀ ਹਲਚਲ ਹੈ। ਹੁਣ ਤੜਕੇ ਇੱਕ ਨਿਊਜ਼ ਆਈ ਜਾਂਦੀ ਸੀ, ਉਹ ਪਿੰਡ ਦਾ ਤਾਂ ਮੈਨੂੰ ਪਤਾ ਨਹੀਂ ਲੱਗਿਆ, ਮੈਂ ਵੇਖਿਆ ਵਿੱਚ ਜਿਹੜਾ ਪੱਤਰਕਾਰ ਸੀ ਉਹਨੇ ਪਿੰਡ ਦਾ ਨਾਂ ਨਹੀਂ ਲਿਆ। ਇੱਕ ਸੀਗਾ ਸਰਦਾਰ, ਉਹਨੇ ਬਈ 2 ਕਰੋੜ ਮਤਲਬ ਪਿੰਡ ਨੂੰ ਕਹਿ ਤਾ ਵੀ ਮੈਂ ਦੇ ਦਿੰਦਾ, ਦੇਣਾ ਪਹਿਲਾਂ 2 ਕਰੋੜ, ਬਾਅਦ 'ਚ ਪੁੱਛ ਕੋਈ ਨਹੀਂ। ਉਹ ਕਹਿੰਦਾ ਵੀ sarpanch ਬਣਨ ਤੋਂ ਪਹਿਲਾਂ ਮੈਂ 2 ਕਰੋੜ ਧਰ ਦਿੰਦਾ, ਤੇ ਜੇ ਕੋਈ ਵੱਧ ਧਰ ਦੂਗਾ ਤਾਂ ਸਰਪੰਚੀ ਉਹਦੀ। ਤੇ ਅੱਜ 9 ਵਜੇ ਤੱਕ ਦਾ ਟਾਈਮ ਸੀਗਾ, ਤੇ ਜਦੋਂ ਮੈਂ video ਵੇਖੀ ਹੈ ਮਤਲਬ ਉਹ ਕਹਿੰਦੇ ਵੀ 10 ਵੱਜ ਚੁੱਕੇ, ਹਜੇ ਤੱਕ ਕੋਈ ਬੋਲਿਆ ਨਹੀਂ, ਤੇ ਜੇ ਕੋਈ ਵੱਧ ਬੋਲੀ ਲਾ ਦੂਗਾ ਤਾਂ ਸਰਪੰਚ ਹੀ ਉਹਦੀ। ਤੇ ਹੁਣ ਬਸ ਫਿਰ ਉਹ ਬਣ ਗਿਆ ਸਮਝ ਲਓ। ਹੁਣ ਤੁਸੀਂ ਵੇਖ ਲਓ 2 ਕਰੋੜ ਰੁਪਈਆ। ਖੁਸ਼ੀ ਚੱਲ ਇਸ ਗੱਲ ਦੀ ਹੋਊ ਪਿੰਡ ਵਾਲਿਆਂ ਨੂੰ, ਚਲੋ ਪਿੰਡ ਤੇ ਲੱਗਣਗੇ, ਪਰ ਸਰਪੰਚੀ ਵਾਸਤੇ ਇੰਨੇ ਰੁਪਏ ਲਾਉਣੇ ਮੇਰੇ ਹਿਸਾਬ ਨਾਲ ਸਹੀ ਨਹੀਂ। ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ। ਤਰੀਕ ਹੋ ਗਈ ਅੱਜ ਮੈਨੂੰ ਲੱਗਦਾ 1, ਮੇਰੇ ਹਿਸਾਬ ਨਾਲ 1 ਹੈ, ਤੁਹਾਡੇ ਹਿਸਾਬ ਨਾਲ ਸ਼ਾਇਦ 2 ਹੋਵੇ। ਤੇ ਮੇਰੇ ਸਿਸਟਰ ਐਡਵੋਕੇਟ ਆ, ਉਹ ਦੱਸਦੇ ਸੀ ਵੀ ਹਜੇ ਤੱਕ ਮਤਲਬ ਕੋਰਟ ਦੇ ਵਿੱਚ ਇੰਨਾ ਰਸ਼ ਨਹੀਂ ਪੈਣ ਲੱਗਿਆ।
ਤੇ ਉਹ ਮੈਨੂੰ ਪੁੱਛਦੇ ਸੀ ਵੀ ਕੀ ਮਾਹੌਲ ਆ ਪਿੰਡ ਦਾ। ਰਸ਼ ਅਸਲ ਪੈਣਾ 3 ਤੇ 4 ਤਰੀਕ ਨੂੰ, ਕਿਉਂਕਿ ਐਂ ਹੁਣ ਪਿੰਡਾਂ ਵਿੱਚ sarpanch ਤੁਹਾਨੂੰ ਪਤਾ ਹੈ ਵੀ ਕੇਰਾਂ ਤਾਂ ਜ਼ਿਆਦਾ ਹੀ ਉੱਠਦੇ ਹੁੰਦੇ ਆ ਤੇ ਐਂਡ ਤੇ ਰਹਿ ਜਾਂਦੇ ਹੁੰਦੇ ਆ 2, 3, ਹੋ ਸਕਦਾ 4 ਵੀ ਹੋ ਸਕਦੇ ਆ। ਤੇ ਉਸ ਹਿਸਾਬ ਨਾਲ ਫਿਰ ਕੋਈ ਜਿਹੜੇ ਐਂਡ ਵਾਲੇ ਦਿਨ ਹੁੰਦੇ ਆ, ਉਦੋਂ ਆ ਕੇ ਕਿਸੇ ਤੇ ਸਹਿਮਤੀ ਹੁੰਦੀ ਹੁੰਦੀ ਹੈ ਸਾਰੀਆਂ ਪਾਰਟੀਆਂ ਦੀ, ਤੇ ਫਿਰ ਹੀ ਕੋਈ ਇੱਕ ਬੰਦਾ ਜਿਹੜਾ ਪਿੰਡ ਵਾਲੇ ਚੁਣਦੇ ਆ, ਜਾਂ ਦੋ ਧੜੇ ਸੀ ਪਹਿਲਾਂ, ਹੁਣ ਤਿੰਨ ਹੋ ਗਏ, ਚਲੋ ਹੁਣ ਤਿੰਨ ਬੰਦੇ ਜਾਂ ਤਿੰਨ ਧੜੇ ਚੁਣਨਗੇ ਬੰਦਾ ਜਾਂ ਦੋ ਚੁਣਨਗੇ ਜਾਂ ਸਾਰੇ ਰਲ ਕੇ ਚੁਣਨਗੇ, ਤੁਹਾਨੂੰ ਪਤਾ ਲੱਗੂਗਾ ਆਉਣ ਵਾਲੇ ਦਿਨਾਂ 'ਚ। ਤੇ ਵੇਖੋ ਹੁਣ ਕੀ ਬਣਦਾ। ਤੇ ਕੁਛ ਤਾਂ ਐਂ ਆ ਵੀ ਕਈ ਬੰਦਿਆਂ ਨੂੰ ਤਾਂ ਨਾ ਡਾਕੂਮੈਂਟ ਦਾ ਨਹੀਂ ਪਤਾ ਹੋਣਾ, sarpanch ਬਥੇਰੇ ਉੱਠ ਖੜ੍ਹਦੇ ਆ। ਤੇ ਐਤਕੀ sarpanch ਦੀ ਫੀਸ ਵੀ ਮੈਂ ਸੁਣਿਆ ਵੀ ਜ਼ਿਆਦਾ ਹੈ। ਤੇ ਹੁਣ ਜਿਵੇਂ ਕਈਆਂ ਦਾ ਤਾਂ ਪੈਨ ਕਾਰਡ ਹੀ ਨਹੀਂ ਬਣਿਆ। ਅੱਛਾ, ਹਜੇ ਇੰਨੀ ਛੂਟ ਹੈਗੀ ਹੈ ਵੀ ਜੇ ਤੁਹਾਡਾ ਪੈਨ ਕਾਰਡ ਨਹੀਂ ਬਣਿਆ ਤਾਂ ਤੁਸੀਂ ਮਤਲਬ ਰਸੀਦ ਨਾਲ ਕੰਮ ਚਲਾ ਸਕਦੇ ਹੋ, ਦੇਖ ਲਓ। ਤੇ ਬਾਕੀ ਹੋਰ ਚੁੱਲ੍ਹਾ ਟੈਕਸ ਜਾਂ ਜਾਤੀ ਸਰਟੀਫਿਕੇਟ ਹੈ, ਇਹ ਚੀਜ਼ਾਂ ਚਲੋ ਬੰਦਾ ਫਿਰ ਵੀ ਕਰ ਲੈਂਦਾ, ਪਰ ਜਿਹੜਾ ਮੇਨ ਹੈ ਮਤਲਬ ਕੋਈ ਜ਼ਿਆਦਾ ਜ਼ਰੂਰੀ ਡਾਕੂਮੈਂਟ ਹੁੰਦਾ, ਜੇ ਤੁਹਾਡਾ ਨਹੀਂ ਬਣਿਆ ਤਾਂ ਉਹਦੇ ਵਾਸਤੇ ਬੜੀ ਦਿੱਕਤ ਆਉਂਦੀ ਹੈ। ਜਾਤੀ ਸਰਟੀਫਿਕੇਟ ਤਾਂ ਤਾਂ ਬਣ ਜਾਂਦੇ ਕਿਉਂਕਿ ਪਹਿਲਾਂ ਸਹੂਲਤਾਂ ਬਹੁਤ ਮਿਲਦੀਆਂ ਹੁੰਦੀਆਂ ਸੀ ਅੱਜ ਤੋਂ 10 ਸਾਲ ਪਹਿਲਾਂ, ਅੱਜ ਦਾ ਮੈਨੂੰ ਪਤਾ ਨਹੀਂ। ਤੇ ਮੈਨੂੰ ਪਤਾ ਸੀ ਵੀ ਮਕਾਨ ਮਿਲਣੇ ਆ ਜਾਂ ਕੋਈ ਰਿਪੇਅਰਿੰਗ ਦੇ ਪੈਸੇ ਆਉਂਦੇ ਆ, ਉਦੋਂ ਆਉਂਦੇ ਹੁੰਦੇ ਸੀ। ਬਾਕੀ ਜਿਹੜਾ ਸਹੀ ਮਾਹੌਲ ਆ ਪਿੰਡਾਂ ਦਾ, ਉਹ ਤਾਂ ਹੁਣ ਬਣੂਗਾ ਸਹੀ ਜਿੱਦਣ ਕਾਗਜ਼ ਭਰੇ ਗਏ ਉਦੋਂ ਬਾਅਦ 'ਚ ਹੀ। 5 ਤਰੀਕ ਤੋਂ ਮੰਨ ਲਓ ਤੁਸੀਂ, ਉਦੋਂ ਬਾਅਦ 10 ਦਿਨ ਰਹਿ ਜਾਣਗੇ ਤੇ ਵੇਖਦੇ ਹਾਂ ਕੋਈ ਸਰਬਸੰਮਤੀ ਹੋਈ ਤਾਂ ਠੀਕ ਹੈ, ਨਹੀਂ ਤਾਂ ਫਿਰ Election ਤਾਂ ਹੋਣਾ ਹੀ ਹੋਣਾ। ਬਾਕੀ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਸਰਪੰਚੀ ਦੇ, ਕੀ ਸਿਸਟਮ ਹੈ। ਸਾਰੇ ਤਿਆਰੀਆਂ ਤੁਰੀਆਂ ਆਪਦੀਆਂ ਫੁੱਲ ਕਰੀ ਜਾਂਦੇ ਆ। ਤੇ ਹੁਣ ਇੱਕ ਗੱਲ ਹੋਰ ਹੈ ਮੇਰੇ ਦਿਲ 'ਚ, akalidal ਵਾਲੇ ਧਿਆਨ ਨਾਲ ਸੁਣਨ। ਇੱਕ ਟਾਈਮ ਸ਼੍ਰੋਮਣੀ akalidal ਤੇ ਇਹੋ ਜਿਹਾ ਆਇਆ ਸੀਗਾ ਜਦੋਂ ਪਿੰਡ ਪਿੰਡ ਦੋ ਧੜੇ ਬਣ ਗਏ ਸੀ, ਸਭ ਨੂੰ ਪਤਾ ਹੈ। ਤੇ ਉਦੋਂ ਬਾਅਦ akalidal ਦਾ ਨੁਕਸਾਨ ਵੀ ਹੋਇਆ। ਅਸਲ ਜਿਹੜੀ ਹੁਣ vote ਖੜ੍ਹੀ ਹੈ akalidal ਨਾਲ, ਉਹ ਇਸ ਟਾਈਮ ਜਿਹੜੀ ਪੱਕੀ vote ਹੈ ਮੇਰੇ ਹਿਸਾਬ ਨਾਲ ਉਹ ਖੜ੍ਹੀ ਹੈ। ਹੁਣ ਜੇ ਸਾਡੇ ਪਿੰਡ ਦੀ ਗੱਲ ਕਰੀਏ, ਸਾਡੀ ਪੱਕੀ vote ਜਿੱਥੇ ਖੜ੍ਹੀ ਉੱਥੇ ਖੜ੍ਹੀ ਹੈ, ਕਿਉਂਕਿ akalidal 'ਤੇ ਜਿਹੜਾ ਮਾੜਾ ਟਾਈਮ ਆਉਣਾ ਸੀ ਆ ਗਿਆ, ਇਹਦੇ ਬਾਅਦ ਚੰਗਾ ਹੀ ਆਊਗਾ। ਜਿੰਨੀ vote ਖੜ੍ਹੀ ਹੈ ਉਹ ਉੱਥੋਂ ਦੀ ਉੱਥੇ ਹੀ ਖੜ੍ਹੀ ਹੈ, ਹਿੱਲੀ ਨਹੀਂ। ਤੇ ਮੇਰੇ ਕਹਿਣ ਦਾ ਮਤਲਬ ਐਂ ਹੈ ਵੀ ਉਦੋਂ ਜਿਵੇਂ ਸਰਪੰਚੀ Election ਹੋਏ ਸੀ, ਠੀਕ ਹੈ, ਹੁਣ ਦੋ ਲੀਡਰ akalidal ਦੇ, ਤਾਂ ਹੁਣ ਮੰਨ ਲਓ ਇੱਕ ਨੂੰ ਹਾਂ ਕਰਤੀ ਵੱਡੇ ਲੀਡਰਾਂ ਨੇ ਵੀ ਭਾਈ ਤੂੰ ਖੜ੍ਹਾ ਹੋ ਜਾ, ਠੀਕ ਹੈ, ਤੇ ਦੂਜਾ ਗੁੱਸੇ ਹੋ ਗਿਆ, ਦੂਜਾ ਗੁੱਸੇ ਹੋ ਗਿਆ, ਜੇ ਉਹ ਹਾਰ ਗਿਆ ਫਿਰ ਜ਼ਾਹਿਰ ਜਿਹੀ ਗੱਲ ਆ ਵੀ ਉਹ ਪਾਰਟੀ ਛੱਡੂਗਾ। ਐਂ ਹੁੰਦਾ ਹੁੰਦਾ ਪਿੰਡ ਪਿੰਡ, ਜੋ ਮਰਜ਼ੀ ਹਾਲਾਤ ਹੋਣ। ਇਹ ਗੱਲ ਮੈਂ ਸਹੀ ਕਰ ਰਿਹਾ, ਕੋਈ ਐ ਨਹੀਂ ਵੀ ਆਪਾਂ ਕਿਸੇ ਨੂੰ ਕਹਿ ਰਹੇ ਹਾਂ, ਜਿਹੜੀ ਗੱਲ ਜੈਨੂਅਨ ਹੁੰਦੀ ਹੈ। ਤੇ ਹੁਣ ਸਰਕਾਰ ਹੈਗੀ ਆਪ ਦੀ, ਉਦੋਂ ਅਕਾਲੀਆਂ ਦੀ ਸਰਕਾਰ ਸੀ ਤੇ ਮੈਂ ਗੱਲ ਕਰਦਾ ਸੀਗਾ, ਹੁਣ ਹੈਗੀ ਆਪ ਦੀ ਸਰਕਾਰ। ਤੇ ਹੁਣ ਪਿੰਡ ਪਿੰਡ ਉਹੀ ਹਾਲਾਤ ਬਣੇ ਪਏ ਆ ਜਿਹੜੇ akalidal ਵੇਲੇ ਸੀਗੇ। ਅੱਛਾ, ਹੁਣ ਵੀ ਆਈ ਹੈ ਹਾਲਾਤ ਵੀ ਹੁਣ ਹੋ ਸਕਦਾ akalidal ਵੇਲੇ ਦੋ ਧੜੇ ਸੀ, ਹੁਣ ਕਈ ਪਿੰਡਾਂ 'ਚ ਤਿੰਨ ਵੀ ਹੈ, ਚਾਰ ਵੀ ਧੜੇ ਬਣ ਗਏ ਆ। ਇਹ ਮੇਰੇ ਅੱਖੀਂ ਵੇਖਣ ਦੀ ਗੱਲ ਹੈ। ਤੇ ਹੁਣ ਉਹੀ ਸਿਸਟਮ ਜਿਹੜਾ ਆਪ ਦੇ ਬੰਦੇ ਉਹਨਾਂ ਨਾਲ ਹੋ ਸਕਦਾ।
ਬਾਕੀ ਕੋਈ ਐਂ ਤਾਂ ਨਹੀਂ ਆਪਾਂ ਬਾਹਲੇ ਵੱਡੇ ਉਹ ਆ ਵੀ ਮੈਂ ਜਿਵੇਂ ਆਪਦੇ akalidal ਵੇਲੇ ਵੇਖਿਆ ਸੀਗਾ ਸਿਸਟਮ, ਉਹੀ ਸਿਸਟਮ ਮੈਂ ਹੁਣ ਵੇਖ ਰਿਹਾ ਆਪਦੀ ਸਰਕਾਰ 'ਚ। ਹੁਣ ਮੈਂ ਥੋੜ੍ਹਾ ਜਿਹਾ ਵੱਡੇ ਪੱਧਰ 'ਤੇ ਵੇਖੀ ਜਾਂਦਾ, ਹੁਣ ਧੜੇ ਜ਼ਿਆਦਾ ਮੈਨੂੰ ਨਜ਼ਰ ਆ ਰਹੇ ਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਊਗਾ ਕੀ ਸਿਸਟਮ ਹੈ। ਅਤੇ ਬਾਕੀ ਇੱਕ ਗੱਲ ਹੋਰ ਹੈ, election ਚਲੋ ਆਉਂਦੇ ਜਾਂਦੇ ਰਹਿੰਦੇ ਆ, ਰਲ ਮਿਲ ਕੇ ਰਹੋ ਆਪਦਾ, ਜਿਹਨੂੰ ਮਤਲਬ ਜਿਹਦੇ ਨਾਲ ਤੁਹਾਡਾ ਪਿਆਰ ਹੈ, ਮੋਹ ਪ੍ਰੇਮ ਹੈ, ਉੱਧਰ ਆਪਦੀ ਸੋਚ ਸਮਝ ਕੇ vote ਪਾਇਓ, ਚੰਗੇ ਬੰਦੇ ਨੂੰ ਪਾਇਓ, ਖੜ੍ਹਨ ਵਾਲੇ ਬੰਦੇ ਨੂੰ ਪਾਇਓ, ਜਿਹੜਾ ਤੁਹਾਡੇ ਦੁੱਖ ਸੁੱਖ 'ਚ ਕੰਮ ਆਉਂਦਾ, ਭਾਵੇਂ ਉਹ ਕਿਸੇ ਪਾਰਟੀ ਦਾ। ਬਾਕੀ ਤੁਸੀਂ ਆਪ ਸਿਆਣੇ ਹੋ। ਹੁਣ ਮੈਂ ਇਸ ਟਾਈਮ ਹੈਗਾ ਸਾਡੇ ਪਿੰਡ ਦੇ ਡੇਰੇ 'ਚ। ਇਹ ਡੇਰਾ ਹੈਗਾ ਜੀ ਬਾਬਾ ਮਾਣਕ ਦਾਸ। ਸਾਡੀਆਂ ਤਕਰੀਬਨ ਯਾਦਾਂ ਇਹਦੇ ਨਾਲ ਬਹੁਤ ਜ਼ਿਆਦਾ ਜੁੜੀਆਂ। ਮੈਂ ਮੇਰੇ ਚਾਚੇ ਵਰਗੇ ਅਕਸਰ ਹੀ ਇੱਥੇ ਆਉਂਦੇ ਰਹਿੰਦੇ ਹਾਂ, ਪਾਠ ਵੀ ਕਰਾਉਂਦੇ ਨੇ ਆਏ ਸਾਲ। ਅਤੇ ਇੱਕ ਚੀਜ਼ ਇੱਥੇ ਆ ਕੇ ਬੜੀ ਵਧੀਆ ਹੈ, ਜਿਵੇਂ ਅਕਸਰ ਤੁਸੀਂ ਵੇਖਦੇ ਆ ਵੀ ਹੁਣ ਆਪਣੇ ਨਾ ਦਰਖਤ ਵਿੱਚ ਦੇ ਗਾਇਬ ਹੋ ਗਏ ਸੀ, ਹੁਣ ਤਾਂ ਅਕਸਰ ਲਾਉਣ ਲੱਗ ਗਏ ਲੋਕ। ਅੱਗੇ ਨਾਲੋਂ ਲੋਕਾਂ ਦਾ ਫਰਕ ਜ਼ਰੂਰ ਪਿਆ। ਅਤੇ ਇੱਥੇ ਦਰਖਤ ਬਹੁਤ ਹੈ। ਆਹ ਦੇਖੋ, ਮਿੰਨੀ ਜੰਗਲ ਕਹਿ ਸਕਦੇ ਹੋ ਤੁਸੀਂ। ਅਤੇ ਇੱਥੇ ਟੈਂਪਰੇਚਰ ਵੀ ਘੱਟ ਹੁੰਦਾ ਪਿੰਡ ਨਾਲੋਂ, ਕਿਉਂਕਿ ਜਿੱਥੇ ਦਰਖਤ ਹੋਣਗੇ ਉੱਥੇ ਤੁਹਾਨੂੰ ਪਤਾ ਹੀ ਹੈ ਵੀ ਠੰਡ ਤਾਂ ਫਿਰ ਹੁੰਦੀ ਹੁੰਦੀ ਹੈ। ਮਨ ਨੂੰ ਸਕੂਨ ਮਿਲਦਾ, ਸ਼ਾਂਤੀ ਹੈ, ਆਸੇ-ਪਾਸੇ ਕੋਈ ਜਿਹੜੀ ਰੋਡ ਆ ਉਹ ਵੀ ਦੂਰ ਹੈ, ਪੰਛੀਆਂ ਦੀ ਤੁਹਾਨੂੰ ਆਵਾਜ਼ ਸੁਣੂਗੀ, ਵਧੀਆ ਸ਼ਾਂਤੀ। ਬਹੁਤ ਸੋਹਣਾ ਬਣਿਆ ਹੋਇਆ, ਜਿੰਨਾ ਵੀ ਕਹਿ ਦਈਏ, ਹਰਿਆਲੀ ਨਾਲ ਭਰਪੂਰ। ਉੱਥੇ ਫੱਟਾ ਜਾ ਕੇ ਬਹਿ ਜੇ ਬੰਦਾ, ਕਿਆ ਨਜ਼ਾਰਾ ਦੁਪਹਿਰੇ, ਠੰਡੀ ਠੰਡੀ ਹਵਾ ਲੱਗਦੀ ਹੈ। ਬਾਕੀ ਇੱਕ ਗੱਲ ਹੋਰ ਹੈ, ਜਿਵੇਂ ਆਹ ਘਾਹ ਘੂਹ ਹੈ, ਇਹ ਆਪਣੇ ਇੱਥੇ ਵਿਚਾਰੇ ਹੈਗੇ ਬਾਜੀਗਰ ਬਸਤੀ, ਉਹ ਨਾਲੇ ਕੱਟ ਦਿੰਦੇ ਆ, ਨਾਲੇ ਪਸ਼ੂਆਂ ਵਾਸਤੇ ਲੈ ਜਾਂਦੇ ਆ, ਅਤੇ ਕੋਈ ਹੋਰ ਇੱਥੇ ਸੇਵਾ ਕਰਨ ਵਾਲੇ ਵੀ ਆ ਜਾਂਦੇ ਵਿਚਾਰੇ, ਜਾਂ ਉਹ ਕੱਟ ਦਿੰਦੇ ਆਵੇ। ਆ ਇੱਧਰ ਰਹਿ ਗਿਆ, ਕੋਈ ਲੱਗਿਆ ਪਿਆ ਵਿਚਾਰਾ ਸੇਵਾ ਕਰਨ, ਵਧੀਆ ਗੱਲ ਹੈ। ਇਹਦੇ ਨਾਲ ਆਇਆ ਕੋਈ ਇੱਥੇ ਬੱਚੇ ਬੁੱਚੇ ਕਈ ਖੇਡਦੇ ਹੁੰਦੇ ਆ, ਕੋਈ ਐਂ ਵੀ ਜਾਨਵਰਾਂ ਤੋਂ ਬਚ ਜਾਂਦਾ ਜਵਾਕ। ਪੂਰਾ ਖੁੱਲ੍ਹਾ ਡੁੱਲਾ ਹੈ। ਹਰਿਆਲੀ ਵੇਖੋ ਤੁਸੀਂ ਹੁਣ, ਜਿਵੇਂ ਆਹ ਦੇਖੋ ਤੁਸੀਂ ਕਿੰਨਾ ਪੁਰਾਣਾ ਹੋਊ ਇਹ, ਦਾੜੀ ਤੋਂ ਅੰਦਾਜ਼ਾ ਲਾ ਲਓ। ਦਾੜੀ ਵਾਲੇ ਬੋਰਡ ਹੁਣ ਬਹੁਤ ਘੱਟ ਰਹਿ ਗਏ ਆ। ਸਾਡੇ ਵਰਕਸ਼ਾਪ 'ਤੇ ਹੁੰਦਾ ਸੀ, ਰੋਡ ਬਣੀ ਆ ਜਦੋਂ ਬਈ, ਉਦੋਂ ਜ਼ੋਰ ਤਾਂ ਲਾਇਆ ਸੀਗਾ, ਚੰਨੂ ਪਿੰਡ ਨੇ ਵੀ ਲਾਇਆ ਜ਼ੋਰ, ਪਰ ਉਹਨਾਂ ਨੇ ਕੱਟਤਾ, ਵੱਸ ਨਹੀਂ ਚੱਲੀ, ਤੁਸੀਂ ਐਂ ਕਹਿ ਲਓ। ਉਹ ਤਾਂ ਵੀ ਐਡਾ ਵੱਡਾ ਸੀ ਨਾ ਯਾਰ। ਇੱਕ ਨਾ video ਆਉਂਦੀ ਹੁੰਦੀ ਤਾਮਿਲਨਾਡੂ ਵਾਲੀ, ਉਹਦੇ ਥੱਲੇ ਨਾ ਲੋਕ ਬੈਠੇ ਹੁੰਦੇ ਬਹੁਤ ਸਾਰੇ, ਅਤੇ ਉਹਦੇ ਥੱਲੇ ਮਤਲਬ ਟੈਂਟ ਲਾਉਣ ਦੀ ਲੋੜ ਨਹੀਂ, ਉਵੇਂ ਛਾਂ ਹੁੰਦੀ ਹੈ ਬੋਰਡ ਦੀ ਪੂਰੀ, ਅਤੇ ਇੱਕ ਬੰਦਾ ਮਤਲਬ ਭਾਸ਼ਣ ਦੇ ਰਿਹਾ ਹੁੰਦਾ, ਸੰਬੋਧਨ ਕਹਿਣ ਲੱਗਾ ਸੀ ਮੈਂ, ਮੈਨੂੰ ਐ ਉਲਝ ਨਾ ਜਾਵਾਂ। ਅਤੇ ਇਹ ਉਦੋਂ ਤਾਂ ਮਾੜਾ ਛੋਟਾ ਹੋਊਗਾ, ਫਿਰ ਵੀ ਉਹਦੇ ਬਰਾਬਰ ਦਾ ਸੀਗਾ ਯਾਰ, ਐਡਾ ਛੋਟਾ ਨਹੀਂ ਸੀਗਾ। ਅਤੇ ਪੂਰੀ ਸੰਘਣੀ ਛਾਂ ਉਹਦੀ, ਮਿੰਟਾਂ 'ਚ ਕੱਟ ਕੇ ਪਰਾਂ ਮਾਰਿਆ। ਕਈ ਮੁਲਕਾਂ 'ਚ ਆਪਾਂ ਵੇਹਣੇ ਹਾਂ, ਜੇ ਨਾ ਰੋਡ ਦੇ ਵਿਚਾਲੇ ਵੀ ਦਰਖਤ ਆ ਜੇ ਤਾਂ ਰੋਡ ਸਾਈਡ ਤੋਂ ਕੱਢ ਲੈਂਦੇ ਆ ਉਹ।
ਆਪਣੇ ਲਾ ਤਾਂ ਦਿੰਦੇ ਐ ਨਹੀਂ ਵੀ ਨਹੀਂ ਲਾਉਂਦੇ, ਪਰ ਉਹਨੂੰ ਪਾਣੀ ਨਹੀਂ ਪਾਉਂਦੇ। ਮਹੀਨਾ ਪਾ ਦੇਣਗੇ, ਉਸ ਤੋਂ ਬਾਅਦ ਬਸ ਉਹ ਫਿਰ ਵਿਚਾਰੇ ਜਿੰਨੇ ਚਿਰ ਚੱਲਿਆ ਜਾਂਦਾ ਚੱਲ ਜਾਂਦੇ ਆ, ਉਦੋਂ ਬਾਅਦ ਸੁੱਕ ਜਾਂਦੇ ਆ, ਸੁੱਕ ਕੇ ਵਿਚਾਰੇ ਐਂ ਹੋ ਜਾਂਦੇ ਆ। ਇਹ ਤਾਂ ਖੈਰ ਵੱਡਾ ਹੈ, ਉਹ ਤਾਂ ਇੰਨੇ ਵੀ ਨਹੀਂ ਹੁੰਦੇ। ਹੋਰ ਬਾਕੀ ਦੋਸਤੋ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਤੇ ਬਾਕੀ ਆਪਦੇ ਪਿੰਡਾਂ ਦੇ ਹਾਲਾਤ ਮੈਨੂੰ ਤੁਸੀਂ ਮੈਸੇਜ ਕਰਕੇ ਦੱਸਣਾ, ਕਮੈਂਟ ਕਰਕੇ ਵੀ ਕੀ ਹੈ, ਕੀ ਸਿਸਟਮ ਹੈ ਤੁਹਾਡੇ ਸਰਪੰਚੀ ਦਾ। ਤੇ ਪਿਆਰ ਨਾਲ ਰਲ ਮਿਲ ਕੇ ਰਹੋ। ਓਕੇ ਦੋਸਤੋ, ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ। Bye bye, tata, take care.